ਵੱਡੀ ਕਿਸ਼ਤੀ ਆਉਣ ਦੇ ਨਾਲ ਤੇ ਸਾਡਾ ਜਿਹੜਾ ਕਿਸਾਨਾਂ ਨੂੰ ਬਹੁਤ ਇੱਕ ਰਾਹਤ ਮਿਲ ਗਈ ਆ। ਆ ਜਿਹੜੇ ਪਸ਼ੂ ਆ, ਸਵੇਰ ਤੋਂ ਅਸੀਂ ਲੱਗੇ ਹੋਏ ਆ, ਕਾਫੀ ਕਿਸਾਨਾਂ ਵੀਰਾਂ ਦੇ ਪਸ਼ੂ ਆ ਤੇ ਉਹਨਾਂ ਨੂੰ ਲੈ ਕੇ ਗਏ ਆ। ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਵੀ ਜਿੱਥੇ ਉਹ NDRF ਬਿਲਕੁਲ ਘੱਟ ਪਹੁੰਚਦੀ ਹੈ ਤੇ ਜਾਂ ਸ਼ਾਮ ਤੋਂ ਬਾਅਦ ਨਹੀਂ ਜਾਂਦੀ। ਤੇ ਅਸੀਂ 11 ਤਰੀਕ ਤੋਂ ਜਦੋਂ ਇਹ ਟੁੱਟਦਾ ਬੰਨ੍ਹ ਆ, ਨੈਕਸਟ ਡੇ ਅਸੀਂ ਲੱਗ ਪਏ ਸਾਰਿਆਂ ਨੂੰ ਸਰਚ, ਇਹਨਾਂ ਨੂੰ ਰੈਸਕਿਊ ਕਰਨਾ। ਸਭ ਤੋਂ ਪਹਿਲਾਂ ਬੱਚਿਆਂ ਨੂੰ ਕੱਢਿਆ ਜੀ, ਫਿਰ ਬਜ਼ੁਰਗਾਂ ਨੂੰ ਕੱਢਿਆ ਵਾ ਤੇ ਹੌਲੀ ਹੌਲੀ ਜਿਹੜਾ ਵੀ ਉਹਨਾਂ ਦਾ ਸਮਾਨ ਵਗੈਰਾ ਜਿੱਦਾਂ ਸੀ ਉਹ ਕੱਢਦੇ ਗਏ।
ਕਿੰਨੇ ਕ ਜਾਨਵਰ ਲੋਕਾਂ ਦੇ ਹਜੇ ਘਰਾਂ 'ਚ ਖੜੇ ਆ ਜਿਹੜੇ ਤੁਹਾਡੇ ਲਿਆਉਣ ਵਾਲੇ ਆ, ਜਿਹਦੇ ਲਈ ਤੁਹਾਨੂੰ ਕਾਲ ਆ ਰਹੇ ਆ ਲੋਕਾਂ ਦੇ?
ਅਸੀਂ ਨੰਬਰ ਅਸੀਂ ਤੇ ਸੇਵਾ ਦੀ ਭਾਵਨਾ ਵਾਲੇ ਕੰਮ ਕਰ ਰਹੇ ਹਾਂ, ਅਸੀਂ ਰਾਤ ਤੱਕ ਵੀ ਕਰਾਂਗੇ। ਸਮਾਨ ਜਿਹੜਾ ਨਾ ਲੋਕਾਂ ਦਾ ਘਰਾਂ ਦਾ ਵਿੱਚ, ਘਰ ਜਿਹੜੇ ਹੁਣ ਬੈਠਣੇ ਸ਼ੁਰੂ ਹੋ ਗਏ ਆ, ਬੈਠਣੇ ਸ਼ੁਰੂ ਹੋ ਗਏ, ਤਰੇੜਾਂ ਪਾਟਣੀਆਂ ਸ਼ੁਰੂ ਹੋ ਗਈਆਂ, ਇਹ ਹੁਣ ਸਮਾਨ ਵੀ ਸਾਨੂੰ ਕੱਢਣਾ ਪੈਣਾ ਵਾ।
ਲੋਕ ਡੁੱਬ ਜਾਣ, ਡੰਗਰ ਮਰ ਜਾਣ ਲੋਕਾਂ ਦੇ। ਪਿਛਲੀ ਵਾਰ ਸਾਡੇ ਇੱਥੇ ਦੋ ਬੱਚੇ ਮਰ ਗਏ ਸੀ, ਕੌਣ ਰਿਸਪੌਂਸਿਬਲ ਹੈ? ਪਿੱਛੋਂ ਜਿੰਨਾ ਪਾਣੀ ਆਇਆ ਤੇ ਜਿੰਨਾ ਰਿਲੀਜ਼ ਕੀਤਾ, 7 ਲੱਖ ਕਿਊਸਿਕ ਪਾਣੀ ਘੱਟ ਰਿਲੀਜ਼ ਹੋਇਆ। ਉਹ 7 ਲੱਖ ਕਿਊਸਿਕ ਪਾਣੀ ਕਿੱਥੇ ਗਿਆ? ਲੋਕਾਂ ਦੇ ਖੇਤਾਂ 'ਚ। ਲੈਵਲ ਦਰਿਆ ਦਾ ਵਧਿਆ ਵਧਿਆ, ਉਹਨੇ ਸਾਰੇ ਬੰਨ ਭੰਨਤੇ। ਇਹ ਜਿਹੜਾ ਕੰਮ ਕਹਿ ਰਹੇ ਨਾ ਬਾਰਿਸ਼ਾਂ ਕਰਕੇ, ਬਾਰਿਸ਼ਾਂ ਕਰਕੇ ਨਹੀਂ, ਬਾਰਿਸ਼ਾਂ ਤਾਂ 2 ਦਿਨ ਪਹਿਲਾਂ ਹੋਈਆਂ। ਇਹ ਇਸ ਕੰਮ ਨੂੰ ਇਹਨੂੰ ਤਾਂ 12 ਦਿਨ ਹੋ ਚੁੱਕੇ ਆ।
ਅੱਛਾ, 12 ਦਿਨਾਂ ਤੋਂ ਇੱਥੇ ਪਾਣੀ?
12 ਦਿਨਾਂ ਤੋਂ ਪਾਣੀ ਆ ਟੁੱਟਿਆ ਹੋਇਆ। ਉਹਦਾ ਕਾਰਨ ਸਿੰਪਲ ਇੱਕ ਇਹ ਆ ਕਿ ਜਿੰਨਾ ਪਾਣੀ ਬਿਆਸ ਦਰਿਆ 'ਚ ਪਿੱਛੋਂ ਆਉਂਦਾ, ਹਰੀਕੇ ਤੋਂ ਰਿਲੀਜ਼ ਨਹੀਂ ਕਰਦੀ ਸਰਕਾਰ। ਇਹ ਜ਼ਿੰਮੇਵਾਰੀ ਬਣਦੀ ਆ ਮੇਰੀ, ਇਲਾਕਾ ਮੇਰਾ, ਬੰਦੇ ਮੇਰੇ, ਮੇਰੇ ਇਲਾਕੇ ਨੂੰ ਕੋਈ ਤਕਲੀਫ ਆਈ ਆ ਨਾ ਤਾਂ ਤਕਲੀਫ ਮੇਰੀ ਆ। ਸੋ ਮੇਰੀ ਡਿਊਟੀ ਬਣਦੀ ਆ ਹਰੇਕ ਬੰਦੇ ਨੂੰ ਰੈਸਕਿਊ ਕਰਨਾ, ਉਹਦੇ ਨਾਲ ਨਾਲ ਜਿਹੜੀਆਂ ਵੀ ਲੋੜਵੰਦ ਚੀਜ਼ਾਂ ਹੈਗੀਆਂ ਉਹ ਪ੍ਰੋਵਾਈਡ ਕਰਾਉਣੀਆਂ। ਅੱਜ ਦੀ ਮੇਨ ਚੀਜ਼ ਹੈਗੀ ਆ ਵੀ ਅਸੀਂ ਆਪਣੇ ਜੀਆਂ ਦਾ ਬਚਾਅ ਕਰਨਾ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ। ਕੋਈ ਵੀ ਬੰਦਾ ਨਹੀਂ ਚਾਹੁੰਦਾ ਹੁੰਦਾ ਕਿ ਉਹ ਆਪਦਾ ਘਰ-ਬਾਰ ਛੱਡੇ। ਇੱਥੋਂ ਤੱਕ ਯਾਰ ਇੱਕ ਟਾਈਮ ਨਾ ਆਪਣੇ ਤੋਂ ਆਪਣੇ ਡੰਗਰ ਵੱਛੇ ਨੂੰ ਵੀ ਟਾਈਮ ਦੇ ਨਾਲ ਕੋਈ ਨੀਰਾ ਨਾ ਪਵੇ, ਚਾਰਾ ਨਾ ਪਵੇ, ਤਾਂ ਆਪਾਂ ਨੂੰ ਫਿਕਰ ਹੋ ਜਾਂਦੀ ਆ ਵੀ ਕੀ ਬਣੂਗਾ। ਪਰ ਸਭ ਕੁਝ ਛੱਡ ਕੇ ਘਰ ਜਦੋਂ ਬੰਦੇ ਨੂੰ ਜਾਣਾ ਪੈਂਦਾ ਕਿਸੇ ਹੋਰ ਪਾਸੇ, ਤਾਂ ਉਹਨਾਂ ਤੇ ਕੀ ਬੀਤਦੀ ਹੈ ਉਹੀ ਲੋਕ ਜਾਣਦੇ ਆ। ਪਰ ਕੁਦਰਤ ਹੈ, ਕੁਦਰਤ ਅੱਗੇ ਜ਼ੋਰ ਨਹੀਂ ਕੋਈ। ਪਰ ਫਿਰ ਵੀ ਕੁਝ ਲੋਕ ਆਪਦੇ ਦਮ ਦੇ ਉੱਤੇ ਇਹਨਾਂ ਖਾਸ ਤੌਰ ਦੇ ਉੱਤੇ ਟਰੈਕਟਰ ਬਿਲਕੁਲ ਜ਼ਰੂਰੀ ਆ, ਬੰਦਿਆਂ ਨੂੰ ਵੀ ਜ਼ਰੂਰੀ ਆ, ਪਰ ਉਹਨਾਂ ਖਾਤਰ ਹੋਰ ਵੀ ਚੀਜ਼ਾਂ, ਬੇਜ਼ੁਬਾਨ ਜਾਨਵਰ ਤੇ ਬੰਦੇ ਦੀ ਮਸ਼ੀਨਰੀ ਜਿਹੜੀ ਉਹਦੀ ਜਾਨੋਂ ਪਿਆਰੀ ਆ, ਉਹਨਾਂ ਨੂੰ ਵੀ ਨਾਲ ਲਿਆਂਦਾ ਜਾ ਰਿਹਾ। ਇਹ ਵੀਰ ਲਗਾਤਾਰ ਸੇਵਾ ਕਰ ਰਹੇ ਆ ਇੱਥੇ, ਤੇ ਨਾਲ MLA Rana Inder Partap, ਜਿਨ੍ਹਾਂ ਨੇ ਇਹ ਸਾਰਾ ਢਾਂਚਾ ਤਿਆਰ ਕਰਵਾਇਆ।
ਤਿਆਰ ਕਿਹਨਾਂ ਨੇ ਕੀਤਾ, ਕਿਹਨਾਂ ਦੀ ਫੈਕਟਰੀ 'ਚ ਹੋਇਆ? ਉਹ ਭਾਈ ਸਾਹਿਬ ਇਹ ਖੜੇ ਆ, ਕਿਸਾਨੀ ਅੰਦੋਲਨ 'ਚ ਮੈਂ ਬਾਈ ਜੀ ਨੂੰ ਜਾਣਦਾ ਤੇ ਹੰਸਪਾਲ ਜੀ, ਹਾਂਜੀ, ਜਾਣਦਾ ਮੈਂ ਕਿਸਾਨੀ ਅੰਦੋਲਨ ਵੇਲੇ ਤੋਂ ਇਹਨਾਂ ਨੂੰ, ਪਰ ਅੱਜ ਸਾਡੇ ਦੁਬਾਰੇ ਮੇਲੇ ਹੋਏ। ਮੈਂ ਇਹਨਾਂ ਨੂੰ ਅਕਸਰ ਹੀ ਕਹਿ ਕੇ ਹਟਾਂ ਵੀ ਆਪਾਂ ਮੋਰਚਿਆਂ ਤੇ ਹੀ ਟੱਕਰਦੇ ਆ, ਉਹ ਵੀ ਇੱਕ ਮੋਰਚਾ ਸੀ, ਇੱਕ ਮੋਰਚਾ ਆ ਵੀ ਲੱਗਿਆ ਵਾ। ਬਾਈ ਜੀ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ, ਕਿੰਨੇ ਕੁ ਘਰ ਤੁਸੀਂ ਤੁਰੇ ਫਿਰਦੇ ਹੋ, ਕਿੰਨਾ ਪਾਣੀ ਦੀ ਮਾਰ ਹੋਈ ਹੈ ਸਾਰੇ?
ਅਸੀਂ 11 ਤਰੀਕ ਤੋਂ ਹੀ ਲਗਾਤਾਰ, ਜਦੋਂ ਦੇ ਬੰਨ੍ਹ ਟੁੱਟ ਗਿਆ, ਇਸ ਇਲਾਕੇ ਦੇ ਵਿੱਚ ਹੜ੍ਹ ਆਇਆ ਵਾ, ਅਸੀਂ ਉਦਣ ਤੋਂ ਹੀ ਤਤਪਰ ਸੀ। ਕਿਸ ਛੋਟੀ ਕਿਸ਼ਤੀ ਰਾਹੀਂ, ਮੋਟਰ ਬੋਟ ਰਾਹੀਂ, ਜਿਹੜੀ ਐਮਐਲਏ ਸਾਹਿਬ ਨੇ ਸਾਨੂੰ ਪ੍ਰੋਵਾਈਡ ਕਰਾਈ ਆ, ਨਾਲ ਖੜੇ ਆ, ਉਹਦੇ ਤੇ ਅਸੀਂ ਦਿਨ ਰਾਤ ਰੈਸਕਿਊ ਕੀਤਾ, ਕਿਉਂਕਿ ਟੀਮਾਂ ਜਿਹੜੀਆਂ ਆਉਂਦੀਆਂ ਵਾ ਉਹਨਾਂ ਨੂੰ ਟਾਈਮ ਲੱਗ ਜਾਂਦਾ ਤੇ ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਵੀ ਜਿੱਥੇ ਉਹ ਐਨਡੀਆਰਐਫ ਬਿਲਕੁਲ ਘੱਟ ਪਹੁੰਚਦੀ ਹੈ ਤੇ ਜਾਂ ਸ਼ਾਮ ਤੋਂ ਬਾਅਦ ਨਹੀਂ ਜਾਂਦੀ। ਤੇ ਅਸੀਂ 11 ਤਰੀਕ ਤੋਂ ਜਦੋਂ ਇਹ ਟੁੱਟਦਾ ਬੰਨ੍ਹ, ਨੈਕਸਟ ਡੇ ਅਸੀਂ ਲੱਗ ਪਏ ਸਾਰਿਆਂ ਨੂੰ ਸਰਚ, ਇਹਨਾਂ ਨੂੰ ਰੈਸਕਿਊ ਕਰਨਾ। ਸਭ ਤੋਂ ਪਹਿਲਾਂ ਬੱਚਿਆਂ ਨੂੰ ਕੱਢਿਆ ਜੀ, ਫਿਰ ਬਜ਼ੁਰਗਾਂ ਨੂੰ ਕੱਢਿਆ ਵਾ ਤੇ ਹੌਲੀ ਹੌਲੀ ਜਿਹੜਾ ਵੀ ਉਹਨਾਂ ਦਾ ਸਮਾਨ ਵਗੈਰਾ ਜਿੱਦਾਂ ਸੀ ਉਹ ਕੱਢਦੇ ਗਏ। ਪਰ ਜਿਹੜਾ ਸਾਨੂੰ ਇੰਝ ਲੱਗਦਾ ਸੀ ਕਿ ਸਾਨੂੰ ਇੱਥੇ ਮੰਤਰੀ ਆਉਣ ਲੱਗ ਗਏ ਆ, ਤਿੰਨ ਤਿੰਨ ਮੰਤਰੀ ਸਾਡੇ ਕੋਲ ਗੇੜਾ ਮਾਰ ਕੇ ਗਏ। ਉਹਨਾਂ ਨੂੰ ਅਸੀਂ ਦੱਸਿਆ, ਪੂਰਾ ਪ੍ਰੈਕਟੀਕਲੀ ਦੱਸਿਆ ਵੀ ਕਿੱਦਾਂ ਸਾਡੇ ਹਾਲਾਤ ਦੇਖੋ ਕੀ ਬਣ ਚੁੱਕੇ ਆ, ਕਿ ਤੁਸੀਂ ਪਾਣੀ ਨੂੰ ਰਿਲੀਵ ਕਰਾਓ, ਸਹੀ ਤਰੀਕੇ ਨਾਲ ਰਿਲੀਵ ਕਰਾਓ। ਤੇ ਉਹਨਾਂ ਦੇ ਜਦੋਂ ਮੰਤਰੀ ਹੋਣਾਂ ਨਾਲ ਸਾਹਿਬ ਨਾਲ ਗੱਲ ਹੁੰਦੀ ਆ, ਉਸ ਤੋਂ ਬਾਅਦ ਪਤਾ ਲੱਗਦਾ ਅਚਾਨਕ ਕਿ ਮੁੱਖ ਮੰਤਰੀ ਜੀ ਵੀ ਇੱਥੇ ਪਹੁੰਚ ਰਹੇ ਆ।
ਹਾਂ, ਤੁਹਾਡੇ ਆ ਕੇ ਗਏ ਆ? ਕਿੱਦੇ ਆ ਕੇ ਗਏ?
ਉਹ ਹੋ ਗਏ ਥੋੜੇ ਦਿਨ ਹੋ ਗਏ ਜੀ ਉਹਨਾਂ ਨੂੰ। ਤਾਂ ਜਦੋਂ ਮੁੱਖ ਮੰਤਰੀ ਸਾਹਿਬ ਆਉਂਦੇ ਆ ਤੇ ਸਾਨੂੰ ਇਹੋ ਜੀ ਆਸ ਦੀ ਕਿਰਨ ਜਾਗੀ ਕਿ ਸਾਡਾ ਪੱਕਾ ਪ੍ਰੋਪਰ ਹੱਲ, ਹੜ੍ਹਾਂ ਦਾ ਜਿਹੜਾ ਮਸਲਾ ਹੀ ਹੱਲ ਹੋ ਜਾਊਗਾ, ਕਿਉਂਕਿ ਦਫ਼ਤਰਾਂ 'ਚ ਕਈ ਵਾਰ ਨਹੀਂ ਪਤਾ ਲੱਗਦਾ। ਤੇ ਜਿੱਦਾਂ ਅੱਜ ਤੁਸੀਂ ਗਰਾਊਂਡ ਜ਼ੀਰੋ ਦੇ ਉੱਪਰ ਦੇਖ ਰਹੇ ਹੋ ਵੀ ਕਿਹੜੇ ਹਾਲਾਤ ਦੇ ਵਿੱਚ ਆ, ਇੱਥੇ ਜ਼ਿਆਦਾ ਬੈਟਰ ਆਪਾਂ ਸਮਝ ਸਕਦੇ ਹਾਂ।
ਸਾਨੂੰ ਵੀ ਬਠਿੰਡੇ ਨਾਲੇ ਅਸੀਂ ਦੂਰ ਨਹੀਂ, ਉਹ ਤਾਂ ਚਲੋ ਮੁੱਖ ਮੰਤਰੀ ਵਾਹਵਾ ਦੂਰ ਬੈਠਿਆ, ਸਾਨੂੰ ਲੱਗੀ ਜਾਂਦਾ ਸੀ ਵੀ ਇੰਨੇ ਮਾੜੇ ਥੋੜੀ ਹੋਣੇ ਹਾਲਾਤ, ਪਰ ਲੋਕਾਂ ਦੇ ਤਾਂ ਘਰ ਵਹੀ ਜਾਂਦੇ ਆ।
ਬਿਲਕੁਲ ਜੀ, ਜਦੋਂ ਅਸੀਂ ਉਹਨਾਂ ਨੂੰ ਮਿਲਣ ਲਈ ਆਪਣੇ ਸਾਰੀ ਤਿਆਰੀ ਕੀਤੀ ਸੀ ਵੀ ਬਿਲਕੁਲ ਸ਼ਾਂਤਪੂਰਵਕ ਤਰੀਕੇ ਦੇ ਨਾਲ, ਕਿਉਂਕਿ ਸਾਡੇ ਤੋਂ ਉਹਨਾਂ ਨੂੰ ਕੋਈ ਵੀ ਪੀੜਤਾਂ ਤੋਂ ਕੋਈ ਖਤਰਾ ਨਹੀਂ ਸੀਗਾ, ਵੀ ਤਿੰਨ ਤਿੰਨ ਮੰਤਰੀਆਂ ਨਾਲ ਅਸੀਂ ਬਹੁਤ ਮਿਲ ਪਿਆਰ ਨਾਲ ਬੈਠ ਕੇ ਅਸੀਂ ਗੱਲਬਾਤ ਕੀਤੀ ਸੀ, ਸੁਝਾਅ ਦਿੱਤੇ ਸੀ। ਤੋ ਮੁੱਖ ਮੰਤਰੀ ਸਾਹਿਬ ਜਦੋਂ ਆਉਂਦੇ ਆ ਤੇ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਕਿ ਸਾਨੂੰ ਉਹਨਾਂ ਨਾਲ ਮਿਲਾਇਆ ਜਾਵੇ, ਅਸੀਂ ਆਪਣੀਆਂ ਦਰਦ ਵੀ ਦੱਸਣਾ ਤੇ ਕੋਈ ਸੁਝਾਅ ਵੀ ਦੇਵਾਂਗੇ। ਉਹ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਨੂੰ ਮਿਲਾਇਆ ਜਾਊਗਾ, ਪਰ ਬੜੇ ਦੁੱਖ ਦੀ ਗੱਲ ਕਿ ਉਹ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਆ ਜਿਹੜੇ, ਉਹ ਸਾਨੂੰ ਮਿਲ ਕੇ ਨਹੀਂ ਗਏ, ਜਿਹੜੇ ਪੀੜਤ ਲੋਕ ਆ। ਸਾਨੂੰ ਇਸ ਗੱਲ ਦਾ ਬਹੁਤ ਦਿਲ ਦੇ ਵਿੱਚ ਨਿਰਾਸ਼ਾ, ਗਿਲਾ ਵਾ ਕਿ ਮੁੱਖ ਮੰਤਰੀ ਦਾ ਆਉਣਾ ਵੀ ਸਾਡੇ ਕੋਲ ਤੇ ਸਾਡਾ ਕੋਈ ਮਸਲਾ ਵੀ ਹੱਲ ਨਾ ਹੋਣਾ। ਸੋ ਮੁੱਖ ਮੰਤਰੀ ਸਾਹਿਬ ਜਦੋਂ ਹੁਣ ਤੇ ਨਹੀਂ ਕੋਈ ਗੱਲ, ਪਾਣੀ ਦਾ ਪੱਧਰ ਦਾ ਕੋਈ ਫਰਕ ਨਹੀਂ ਪਿਆ। ਸਥਿਤੀ ਕਿਹੋ ਜਿਹੀ ਬਣ ਗਈ ਅੱਜ ਦੇ ਹਾਲਾਤਾਂ ਦੇ ਵਿੱਚ, ਪਾਣੀ ਬਹੁਤ ਜ਼ਿਆਦਾ ਹੋ ਗਿਆ ਤੇ
ਕਿੰਨੇ ਕਿੰਨੇ ਫੁੱਟ ਪਾਣੀ ਆ ਬਾਈ ਜੀ?
ਜਿਹੜੇ ਆਪਾਂ ਆਹ ਪਸ਼ੂ ਲੈ ਕੇ ਆਏ ਆ ਨਾ, ਜਿਹੜੇ ਜਿੰਨਾ ਘਰਾਂ ਦੇ ਵਿੱਚੋਂ, ਇਹ ਮੰਡ ਮੁਬਾਰਕਪੁਰ ਪਿੰਡ ਆ, ਇਹ ਸਭ ਤੋਂ ਨੀਵੀਂ ਜਗ੍ਹਾ ਤੇ ਆ। ਇੱਥੇ ਤੁਸੀਂ ਆਪ ਦੇਖਿਆ ਵੀ 10-10 ਫੁੱਟ ਤੱਕ ਦਾ ਪੱਧਰ ਜਿਹੜਾ ਹੈਗਾ ਵਾ ਪਾਣੀ ਦਾ ਹੈਗਾ ਵਾ ਜੀ। ਤੇ ਉਹ ਤੁਹਾਨੂੰ ਗੱਲ ਕਰ ਰਹੇ ਸੀ ਕਿ ਜਦੋਂ ਸਾਨੂੰ ਕੋਈ ਆਸ ਨਹੀਂ ਜਾਗੀ, ਫਿਰ ਸਾਡਾ ਜਿਹੜਾ ਸਾਨੂੰ 23 ਦੇ ਵਿੱਚ ਇੱਕ ਆਹ ਵੱਡਾ ਬੇੜਾ ਕਿਸ਼ਤਾ ਜਿਹਨੂੰ ਕਹਿ ਦਿੰਦੇ ਆ, ਸ਼ਿਪ ਮਿਲਿਆ ਸੀ। ਫਿਰ ਅਸੀਂ ਫੌਰੀ ਇਹਨਾਂ ਤੋਂ ਕੋਲੋਂ, ਸਾਹਿਬ ਹੁਣਾਂ ਕੋਲੋਂ, ਐਮਐਲਏ ਸਾਹਿਬ ਹੁਣਾਂ ਕੋਲੋਂ ਹੋਰ ਜਿਹੜੇ ਆ ਇੰਜਣ ਮੰਗਵਾਏ ਆ। ਉਹਦੇ ਨਾਲ ਇਹ ਕਿਸ਼ਤੀ ਆਉਣ ਦੇ ਨਾਲ, ਵੱਡੀ ਕਿਸ਼ਤੀ ਆਉਣ ਦੇ ਨਾਲ ਤੇ ਸਾਡਾ ਜਿਹੜਾ ਕਿਸਾਨਾਂ ਨੂੰ ਬਹੁਤ ਇੱਕ ਰਾਹਤ ਮਿਲ ਗਈ ਆ ਕਿ ਆ ਜਿਹੜੇ ਪਸ਼ੂ ਆ, ਸਵੇਰ ਤੋਂ ਅਸੀਂ ਲੱਗੇ ਹੋਏ ਆ, ਕਾਫੀ ਕਿਸਾਨਾਂ ਵੀਰਾਂ ਦੇ ਪਸ਼ੂ ਆ ਤੇ ਉਹਨਾਂ ਨੂੰ ਲੈ ਕੇ ਗਏ ਆ, ਤੇ ਜਾਂ ਹੁਣ ਜਿਨ੍ਹਾਂ ਦੀਆਂ ਕਈਆਂ ਗੱਡੀਆਂ ਵੀ ਫਸੀਆਂ ਜਾਂ ਕਿਉਂ ਉਹ ਕਾਰਨ ਇਹ ਬਣਿਆ ਨਾ ਜੀ, ਜਿੱਥੇ ਆਪਾਂ ਨੇ ਗੱਲ ਬੈਕ ਤੇ ਸ਼ੁਰੂ ਆਪਾਂ ਕੀਤੀ ਸੀ ਕਿ ਕੋਈ ਸਾਨੂੰ ਹੱਲ ਨਹੀਂ ਲੱਗਾ। ਹੁਣ ਸਾਡੇ ਘਰ ਪਾੜਦੇ ਜਾਂਦੇ ਆ ਤੇ ਪਾਣੀ ਦਾ ਪੱਧਰ ਵੱਧਦਾ ਜਾਂਦਾ, ਪਸ਼ੂਆਂ ਦੇ ਪੈਰ ਗਲਣੇ ਸ਼ੁਰੂ ਹੋ ਗਏ ਆ। ਬਹੁਤ ਦੁੱਖ ਭਰੀ ਕਹਾਣੀ ਬਣ ਗਈ ਇਸ ਸਮੇਂ। ਹੁਣ ਸਾਡੇ ਵਾਸਤੇ ਜਿਹੜਾ ਐਮਐਲਏ ਸਾਹਿਬ ਖੁਦ ਅੰਦਰ ਆਏ ਆ ਤੇ ਬੜਾ ਇੱਕ ਤੇ ਆ ਛਿੱਪ ਵੇਖ ਕੇ ਹੌਸਲਾ ਹੋ ਜਾਂਦਾ ਵੀ ਸਾਡੇ ਵੱਲ ਜਦੋਂ ਤੁਸੀਂ ਦੇਖਦਾ, ਆਪਾਂ ਆਮ ਹੀ ਆਪਾਂ ਸਮੁੰਦਰਾਂ 'ਚ ਦੇਖਦੇ ਆ, ਜਦੋਂ ਕਿਸ਼ਤੀ ਆਉਂਦੀ ਆ ਤੇ ਉਹ ਬੰਦਾ ਚਾਹੇ ਉਹ ਕਿੰਨਾ ਵੀ ਦਿਨਾਂ ਦਾ ਡੈੱਡ ਪਿਆ ਹੋਵੇ ਤੇ ਉਹਨੂੰ ਸਹਾਰਾ ਮਿਲ ਜਾਂਦਾ, ਤਾਂ ਐਨਰਜੀ ਆ ਜਾਂਦੀ ਆ। ਅੱਜ ਉਸੇ ਤਰ੍ਹਾਂ ਹੀ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਦੇਖ ਕੇ ਕਿ ਐਮਐਲਏ ਸਾਹਿਬ ਆਏ ਆ, ਸ਼ਿਪ ਆ ਗਿਆ ਵਾ ਤੇ ਅਸੀਂ ਹੁਣ ਜਲਦੀ ਹੀ ਸਾਰੇ ਜਿਹੜੇ ਮਾਲ ਡੰਗਰ ਵਿੱਚ ਰਹਿ ਗਏ ਉਹਨੂੰ ਕੱਢ ਲਵਾਂਗੇ ਜੀ।
ਇੰਦਰ ਬਾਈ ਜੀ, ਕਿੰਨੇ ਕੁ ਪਿੰਡ ਤੁਹਾਡੇ ਹਲਕੇ ਦੇ? ਇਹ ਸਾਰਾ ਏਰੀਆ ਤੁਹਾਡੇ ਇੱਧਰ ਸੁਲਤਾਨਪੁਰ ਦਾ ਹੀ ਏਰੀਆ ਇਹ?
ਇਹ ਸਾਰਾ ਦਾ ਸਾਰਾ ਸੁਲਤਾਨਪੁਰ ਦਾ ਏਰੀਆ, 16 ਪਿੰਡ ਤੇ ਇਹ ਨੇ ਬਾਊਪੁਰ ਦੇ ਨਾਲ ਲੱਗਦੇ।
ਠੀਕ ਹੈ। ਹਾਂ
ਬਟ ਇਹਦੇ ਤੋਂ ਇਲਾਵਾ ਸਾਡੇ ਜੇ ਬਾਜੇ ਵੱਲ ਗੱਲ ਕਰੀਏ, ਮੈਂ ਜੇ ਮੋਟੀ ਜਿਹੀ ਗੱਲ ਕਰਾਂ, 50-45 ਕਿਲੋਮੀਟਰ ਏਰੀਆ ਮੇਰਾ ਦਰਿਆ ਦੇ ਨਾਲ ਨਾਲ ਸਾਰਾ ਪ੍ਰਭਾਵਿਤ ਹੈ।
ਪ੍ਰਭਾਵ।
ਆਲੀ ਕਲਾਂ ਵੀ ਬੰਨ੍ਹ ਟੁੱਟ ਗਿਆ, ਠੀਕ ਹੈ ਨਾ, ਤੇ ਉਹਦੇ ਨਾਲ ਵੀ ਹੋਰ ਪਿੰਡ ਪ੍ਰਭਾਵਿਤ ਹੋਣੇ ਆ।
ਹਾਂ,
ਸੋ ਅੰਦਾਜ਼ਾ 20 ਤੋਂ 25 ਹਜ਼ਾਰ ਏਕੜ ਜਿਹੜਾ ਕੱਲਾ ਸੁਲਤਾਨਪੁਰ ਦਾ ਇਲਾਕਾ 30,000 ਏਕੜ ਪ੍ਰਭਾਵਿਤ ਹੈ ਇਸ ਚੀਜ਼ ਤੋਂ।
ਠੀਕ। ਤੇ ਹਜੇ ਤੱਕ ਠੀਕ ਆ, ਇਹ ਤਾਂ ਤੁਹਾਡੀ ਐਫਰਟ ਆ। ਪਹਿਲਾਂ ਤਾਂ ਇਹਦੀ ਗੱਲ ਕਰਦਾ ਮੈਂ, ਇਹ ਬੇੜਾ ਕਦੋਂ ਤਿਆਰ ਕਰਵਾਇਆ ਤੁਸੀਂ?
ਇਹ ਬੇੜਾ ਸਰਦਾਰ ਹੰਸਪਾਲ ਜੀ ਸਾਡੇ ਕਪੂਰਥਲੇ ਤੋਂ ਆ, ਇਹਨਾਂ ਨੇ ਡਿਜ਼ਾਈਨ ਕੀਤਾ, ਮਾਹਰ ਨੇ।
ਅੱਛਾ ਜੀ। ਹੂੰ ਹੂੰ
ਤੇ 2023 ਦੇ ਵਿੱਚ ਜਦੋਂ ਹੜ੍ਹ ਆਏ ਨਾ, ਤੇ ਉਦੋਂ ਮੇਰੇ ਲਈ ਵੀ ਪਹਿਲੀ ਵਾਰ ਸੀ, ਤੇ ਉਸ ਟਾਈਮ ਅਸੀਂ ਬੇੜਾ ਵੀ ਤਿਆਰ ਕੀਤਾ, ਕਿਸ਼ਤੀਆਂ ਵੀ ਤਿਆਰ ਕੀਤੀਆਂ।
ਹੂੰ
ਤੁਸੀਂ ਇਹ ਵੇਖੋ, ਸਾਰੇ ਲੋਕ ਡੇਰਿਆਂ ਤੇ ਰਹਿੰਦੇ ਆ। ਫਿਰ ਸਰਦਾਰ ਪਰਮਜੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਸਾਰੀ ਟੀਮ ਨੇ 5-5 7-7 ਘਰਾਂ ਨੂੰ ਇੱਕ ਇੱਕ ਬੇੜੀ ਦਿੱਤੀ ਆ ਵੀ ਆਪਣਾ ਕੰਮ ਚਲਾਈ ਜਾਣ। ਪਰ ਗੱਲ ਇਹ ਆ ਵੀ ਜੋ ਹੋ ਰਿਹਾ ਇਹ ਸਰਕਾਰ ਦੀ ਬੇਵਕੂਫੀਆਂ ਨਾਲ ਹੋ ਰਿਹਾ।
ਹਾਂਜੀ, ਉਹ ਕਿਵੇਂ ਆਪਾਂ ਕਿਵੇਂ ਕਹਿ ਸਕਦੇ ਹਾਂ? ਕਿਉਂਕਿ ਮਤਲਬ ਲੋਕ ਤਾਂ, ਮਤਲਬ ਮੈਂ ਵੀ ਇਹਨਾਂ ਚੋਂ ਆ ਜਿਹਨੂੰ ਲੱਗਦਾ ਵੀ ਮੀਂਹ ਵੱਧ ਪਏ ਪਹਾੜਾਂ ਤੇ ਹੋਏ ਤੇ ਸਰਕਾਰ ਐਫਰਟ ਨਹੀਂ ਕਰ ਪਾ ਰਹੀ, ਪਰ ਉਹਨਾਂ ਦਾ ਰੋਲ ਕਿਵੇਂ ਆ ਉਹ ਤੁਸੀਂ ਡਿਫਾਈਨ।
ਵੇਖੋ, ਗੱਲ ਇਹ ਆ, 14 ਅਗਸਤ ਨੂੰ, ਅੱਜ 27 ਹੋ ਗਈ ਆ, 14 ਅਗਸਤ ਨੂੰ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ, ਸ਼ਾਇਦ ਤੁਸੀਂ ਦੇਖੀ ਹੋਵੇ, ਤੇ ਉਹਦੇ 'ਚ ਮੈਂ ਪ੍ਰੈਡਿਕਟ ਕੀਤਾ ਸੀ ਅੱਜ ਤੋਂ 10 ਦਿਨਾਂ ਬਾਅਦ ਪੰਜਾਬ 'ਚ ਤਬਾਹੀ ਆਊਗੀ, ਕੀਤਾ ਸੀ। ਤੇ ਸਰਕਾਰ ਨੂੰ ਉਦੋਂ ਵੀ ਨਹੀਂ ਜਾਗੀ। ਇਹ ਜਿਹੜਾ ਕੰਮ ਕਹਿ ਰਹੇ ਨਾ ਬਾਰਿਸ਼ਾਂ ਕਰਕੇ, ਬਾਰਿਸ਼ਾਂ ਕਰਕੇ ਨਹੀਂ, ਬਾਰਿਸ਼ਾਂ ਤਾਂ 2 ਦਿਨ ਪਹਿਲਾਂ ਹੋਈਆਂ, ਇਹ ਇਸ ਕੰਮ ਨੂੰ ਇਹਨੂੰ ਤਾਂ 12 ਦਿਨ ਹੋ ਚੁੱਕੇ ਆ।
ਅੱਛਾ, 12 ਦਿਨਾਂ ਤੋਂ ਇੱਥੇ ਪਾਣੀ ਹੈ?
12 ਦਿਨਾਂ ਤੋਂ ਪਾਣੀ ਆ ਟੁੱਟਿਆ ਹੋਇਆ। ਉਹਦਾ ਕਾਰਨ ਸਿੰਪਲ ਇੱਕ ਇਹ ਆ ਕਿ ਜਿੰਨਾ ਪਾਣੀ ਬਿਆਸ ਦਰਿਆ 'ਚ ਪਿੱਛੋਂ ਆਉਂਦਾ, ਹਰੀਕੇ ਤੋਂ ਰਿਲੀਜ਼ ਨਹੀਂ ਕਰਦੀ ਸਰਕਾਰ।
ਕਿਉਂ?
ਇਹ ਜਵਾਬ ਸਰਕਾਰ ਨੂੰ ਤੇ ਸਰਕਾਰ ਦੇ ਮੰਤਰੀ ਨੂੰ ਦੇਣ ਦੀ ਲੋੜ ਹੈ। ਕਿਉਂ? ਮੈਨੂੰ ਪੁੱਛਦੇ ਨੂੰ ਅੱਜ 3 ਸਾਲ ਹੋ ਗਏ ਆ। ਪਿਛਲੇ ਹੜ੍ਹ 'ਚ ਵੀ ਪੁੱਛਿਆ ਸੀ ਤੇ ਇਸ ਹੜ੍ਹ 'ਚ ਵੀ 14 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਮੈਂ ਸਰਕਾਰ ਨੂੰ ਪੁੱਛਿਆ, ਪਿੱਛੋਂ ਜਿੰਨਾ ਪਾਣੀ ਆਇਆ ਤੇ ਜਿੰਨਾ ਰਿਲੀਜ਼ ਕੀਤਾ, 7 ਲੱਖ ਕਿਊਸਿਕ ਪਾਣੀ ਘੱਟ ਰਿਲੀਜ਼ ਹੋਇਆ। 7 ਲੱਖ ਕਿਊਸਿਕ ਪਾਣੀ, ਉਹ 7 ਲੱਖ ਕਿਊਸਿਕ ਪਾਣੀ ਕਿੱਥੇ ਗਿਆ? ਲੋਕਾਂ ਦੇ ਖੇਤਾਂ 'ਚ। ਲੈਵਲ ਦਰਿਆ ਦਾ ਵਧਿਆ ਵਧਿਆ, ਉਹਨੇ ਸਾਰੇ ਬੰਨ ਭੰਨਤੇ।
ਪਰ ਜਿਹੜੀ ਥਾਂ ਦੇ ਉੱਤੇ 2023 ਦੇ ਵਿੱਚ ਦੀ ਤੁਸੀਂ ਗੱਲ ਕਰੀ ਆ, 2023 ਚ ਵੀ ਮੁੱਖ ਮੰਤਰੀ ਇੱਥੇ ਆਏ ਸੀਗੇ ਸੁਲਤਾਨ।
ਇੱਥੇ ਨਹੀਂ ਆਏ, 23 ਚ ਨਹੀਂ ਆਏ, ਉਹ ਗਿੱਦੜ ਪਿੰਡੀ ਆਏ ਸੀ,
ਓਕੇ, ਪਿਛਲੇ ਪਿੰਡ ਆਏ ਹੋਣੇ ਆ। ਹਾਂ,
ਜਲੰਧਰ ਇਲਾਕੇ 'ਚ ਆਏ ਸੀ, ਸੁਲਤਾਨਪੁਰ ਪਹਿਲੀ ਵਾਰ ਆਏ ਆ।
ਓਕੇ।
ਗੱਲ ਇਹ ਆ ਕਿ ਅੱਜ ਵੀ 2.5 ਲੱਖ ਪਾਣੀ ਕੱਢ ਰਹੇ ਆ
ਮੇਰੇ ਕਹਿਣ ਦਾ ਮਤਲਬ ਇਹੀ ਆ ਵੀ ਜਦੋਂ ਪਹਿਲਾਂ ਵੀ ਇਹ ਧਾਣੀ ਵੀ ਦਿੱਕਤ ਉਹਨਾਂ ਲਈ ਅੱਜ ਹੀ ਖੜੀ ਹੋਈ ਆ, ਇਹ ਤਾਂ ਹਰ ਸਾਲ ਹੀ ਕੁਛ ਨਾ ਕੁਛ ਇਹੋ ਜਿਹਾ ਬਣਦਾ ਪੰਜਾਬ ਦੇ ਵਿੱਚ, ਤਾਂ ਜੇ ਇੰਨੇ ਅਵੇਅਰ ਆ ਤਾਂ ਉਹਨਾਂ ਨੂੰ ਕਰਨਾ ਚਾਹੀਦਾ ਇਹ।
ਬਣਦਾ। ਗੱਲ ਇਹ ਆ ਵੀ ਜਿਹੜਾ ਵੀ ਚਾਹੇ ਡਿਪਾਰਟਮੈਂਟ ਆ, ਚਾਹੇ ਮੰਤਰੀ ਆ, ਚਾਹੇ ਸੈਕਟਰੀ ਆ, ਸੌਂ ਜਾਂਦਾ ਜਿੱਦਣ ਬਾਰਿਸ਼ਾਂ ਖਤਮ ਹੋ ਜਾਂਦੀਆਂ, ਉਸ ਤੋਂ ਬਾਅਦ ਸੁੱਤੇ ਰਹਿੰਦੇ ਆ। ਮੈਂ ਆਪਦੇ ਇਲਾਕੇ ਦੇ ਲਈ 15 ਸਟੱਡ ਜਿਹੜੇ ਲੱਗਣੇ ਸੀ ਉਹਦੀ ਚਿੱਠੀ ਲਿਖ ਕੇ ਦਿੱਤੀ ਸੀ ਬਾਈ ਨੇਮ, ਉਹਦੇ 'ਚ ਉਹ ਨਹੀਂ ਲੱਗੇ। ਸਰਕਾਰ ਦਾ ਰੁਪਈਆ ਨਹੀਂ ਲੱਗਣਾ ਸੀ, ਨਰੇਗਾ ਦੇ ਪੈਸਿਆਂ 'ਚੋਂ ਲੱਗਣੇ ਆ, ਤੇ ਫੇਰ ਇਹ ਮਿਸਮੈਨੇਜਮੈਂਟ ਕਿਹਦੀ ਆ ਭਾਈ? ਕਿਸੇ ਬੰਦੇ ਨੂੰ ਤਾਂ ਜ਼ਿੰਮੇਵਾਰ ਠਹਿਰਾਉਣਾ ਪਊਗਾ। ਲੋਕ ਡੁੱਬ ਜਾਣ, ਡੰਗਰ ਮਰ ਜਾਣ ਲੋਕਾਂ ਦੇ। ਪਿਛਲੀ ਵਾਰ ਸਾਡੇ ਇੱਥੇ 2 ਬੱਚੇ ਮਰ ਗਏ ਸੀ, ਕੌਣ ਰਿਸਪੌਂਸਿਬਲ ਹੈ? ਇਹ ਮੈਨਮੇਡ ਨਹੀਂ ਆ। 7 ਲੱਖ ਕਿਊਸੈਕ ਪਾਣੀ ਨਵਰੀਤ ਜੀ ਪਤਾ ਕਿੰਨਾ ਹੁੰਦਾ? ਤੁਹਾਡੇ ਨਹਿਰਾਂ ਜਾਂਦੀਆਂ ਨਾ ਰਾਜਸਥਾਨ ਨੂੰ, ਉਹ 'ਚ 30,000 ਕਿਊਸੈਕ ਪਾਣੀ ਜਾਂਦਾ।
ਉਹ ਤਾਂ ਪੂਰੀਆਂ ਭਰੀਆਂ ਐ ਲੱਗਦਾ।
ਜੇ ਪੂਰਾ ਮਹੀਨਾ ਉਹ ਨਹਿਰਾਂ 'ਚ ਪਾਣੀ ਜਿਹੜਾ ਆ ਨਾ, ਉਹ ਇੱਥੇ ਤੁਰਿਆ ਫਿਰਦਾ, ਇੱਥੋਂ ਲੈ ਕੇ ਹਰੀਕੇ ਤੱਕ। ਇਹਨਾਂ ਨੇ ਰਿਲੀਜ਼ ਨਹੀਂ ਕੀਤਾ। ਅੱਜ ਕਿਵੇਂ ਰਿਲੀਜ਼ ਹੋ ਰਿਹਾ 2.5 ਲੱਖ? ਜੇ ਉਦਣ ਹੀ ਕਰ ਦਿੰਦੇ ਤੇ ਕੋਈ ਰੌਲਾ ਹੀ ਨਹੀਂ। ਸਾਡੇ ਹਰੇਕ ਕਿਸਾਨ ਨੂੰ, ਇਹ ਜਿੰਨੇ ਬੰਦੇ ਆ ਨਾ, ਇਹਨਾਂ ਨੂੰ ਸਵੇਰੇ ਪਤਾ ਹੁੰਦਾ ਵੀ ਢਿੱਲਵਾਂ ਤੇ ਕੀ ਗੇਜ ਚੱਲ ਰਹੀ ਆ ਪਾਣੀ ਦੀ ਤੇ ਹਰੀਕੇ ਤੇ ਕੀ ਗੇਜ ਚੱਲ ਰਹੀ ਆ। ਹਰ 6 ਘੰਟੇ ਇਹਨਾਂ ਨੂੰ ਪਤਾ ਹੁੰਦਾ। ਤੇ ਇਹਨਾਂ ਨੂੰ ਰੌਲਾ ਪਾਉਂਦਿਆਂ ਨੂੰ 10 ਦਿਨ ਬਹੁਤ ਰੌਲਾ ਪਾਇਆ, ਕਿਸੇ ਨੇ ਸੁਣੀ ਨਹੀਂ।
ਤੁਸੀਂ ਕਰਿਆ ਇਹ ਚੱਕਾ ਮੁੱਦਾ ਪਹਿਲਾਂ ਚੱਕਿਆ ਇਸ ਤਰ੍ਹਾਂ ਵੀ ਭਾਈ ਸਾਡੇ ਇੱਥੇ ਹਾਲਾਤ ਖਰਾਬ ਹੋਣ ਵਾਲੇ ਆ?
ਬਿਲਕੁਲ ਜੀ, ਅਸੀਂ ਇਹ ਨਹੀਂ ਕਿ 14 ਤਰੀਕ ਨੂੰ ਜਦੋਂ ਬੰਨ੍ਹ ਟੁੱਟਦਾ ਵਾ, ਜਦੋਂ ਪਾਣੀ ਦਾ ਲੈਵਲ, ਜਦੋਂ ਖਬਰਾਂ ਆ ਰਹੀਆਂ ਸੀ ਵੀ ਭਾਰੀ ਬਰਸਾਤ ਹੋ ਰਹੀ ਆ ਜਾਂ ਦਰਿਆ ਭਰਿਆ ਜਾ ਰਿਹਾ ਵਾ, ਬਹੁਤ ਦਿਨ ਤੇ ਅਸੀਂ ਦਰਿਆ ਦੀ ਦੇਖਭਾਲ ਕੀਤੀ ਆ, ਬੰਨ੍ਹ ਦੀ ਦੇਖਭਾਲ ਕੀਤੀ ਆ। ਉਦੋਂ ਤੋਂ ਨਾਲ ਜਿੱਧਰ ਅਸੀਂ ਦੇਖਭਾਲ ਸੀ, ਹਰੀਕੇ ਹੈਡ ਤੱਕ ਕਿਸਾਨਾਂ ਨੇ ਧਰਨੇ ਵੀ ਲਾਏ ਆ, ਧਰਨੇ ਵੀ ਦਿੱਤੇ ਆ ਵੀ ਪਾਣੀ ਨੂੰ ਰਿਲੀਵ ਕੀਤਾ ਜਾਵੇ। ਕਹਿੰਦੇ ਸਾਡਾ ਪੌਂਡ ਦਾ ਏਰੀਆ ਨਹੀਂ ਪੂਰਾ ਹੋ ਰਿਹਾ। ਦੇਖੋ ਜੀ, ਪਹਿਲਾਂ ਵੀ ਇਹ ਗੱਲ ਆਪਾਂ ਕਰਦੇ ਰਹੇ, ਇਹਨਾਂ ਸਰਕਾਰਾਂ ਦੇ ਨਾਲ ਕਰਦੇ ਰਹੇ ਆ, ਤੇ ਜਦੋਂ ਇਹਨਾਂ ਨੂੰ ਦੱਸਿਆ ਕਿ ਤੁਸੀਂ ਕਹਿੰਦੇ ਵੀ ਅਸੀਂ ਅੱਗੇ ਪਾਣੀ ਰਿਲੀਵ ਨਹੀਂ ਕਰ ਸਕਦੇ, ਤੁਸੀਂ ਪਹਿਲਾਂ ਜਿਹੜੇ ਸਾਡੇ 4-5 ਜ਼ਿਲ੍ਹੇ ਆ ਪਿੱਛੇ ਜਿਹੜੇ ਆ ਹਰੀਕੇ ਹੈਡ ਤੋਂ, ਇਹਨਾਂ ਨੂੰ ਪਾਣੀ ਵਿੱਚ ਸਟੋਰ ਕਰਕੇ ਸਾਡੀਆਂ ਫਸਲਾਂ ਸਾਰੀਆਂ ਬਰਬਾਦ ਕਰਕੇ ਜਦੋਂ ਧੂਸੀ ਬੰਨਾਂ ਨੂੰ ਖਤਰਾ ਹੋ ਗਿਆ ਜਾਂ ਆਲਰੇਡੀ ਟੁੱਟਣ ਦੇ ਕਿਨਾਰੇ ਜਾਂ ਟੁੱਟ ਗਏ, ਫਿਰ ਵੀ ਤਾਂ ਅੱਗੇ ਰਿਲੀਵ ਕਰਨਾ ਪਾਣੀ। ਉਹਦੇ ਨਾਲ ਜਿਹੜੇ ਸਾਡੇ ਥੱਲੇ ਭਰਾ ਬੈਠੇ ਆ ਫਿਰੋਜ਼ਪੁਰ ਏਰੀਏ ਦੇ ਵਿੱਚ, ਹੋਰ ਜਿਹੜਾ ਨਾਲ ਏਰੀਆ ਵਾ ਫਾਜ਼ਿਲਕੇ ਦਾ, ਸਾਨੂੰ ਵੀ ਮਾਰਿਆ ਗਿਆ ਤੇ ਨਾਲ ਉਸ ਤੋਂ ਬਾਅਦ ਉਹ ਵੀ ਮਾਰੇ ਗਏ।
ਕੀ ਇਹ ਸੱਚ ਆ ਵੀ ਜੇ ਹੁਣ ਇੱਕਦਮ ਛੱਡਿਆ ਤਾਂ ਹੀ ਫਿਰੋਜ਼ਪੁਰ ਦੇ ਵਿੱਚ ਉਹ ਦਿੱਕਤ ਹੋ ਰਹੀ ਹੈ?
ਤਾਂ ਹੀ ਫਿਰੋਜ਼ਪੁਰ ਚ ਆਈ। ਵੇਖੋ, ਗੱਲ ਇਹ ਆ ਨਵਨੀਤ ਜੀ, 1 ਲੱਖ ਕਿਊਸਿਕ ਪਾਣੀ ਦਰਿਆ 'ਚ ਚੱਲੇ, ਸਾਨੂੰ ਕੋਈ ਸਮੱਸਿਆ ਨਹੀਂ, ਠੀਕ ਹੈ ਨਾ ਜੀ?
ਠੀਕ ਹੈ,
ਤੇ ਇਹਨਾਂ ਨੂੰ ਡੈਮਾਂ ਨੂੰ ਵੀ ਕੰਟਰੋਲ ਕਰਨਾ ਚਾਹੀਦਾ ਸੀ। ਜਿਹੜੀਆਂ ਚੱਕੀਆਂ ਕਹਿੰਦੇ ਆ, ਜਿਹੜੇ ਹਿਮਾਚਲ ਚੋਂ ਪਾਣੀ ਆਉਂਦਾ ਨਾ, ਬਾਰਿਸ਼ ਪੈਂਦੀ ਆ, ਉਹ ਅਨਕੰਟਰੋਲਡ ਹੈ, ਉੱਤੇ ਕੋਈ ਡੈਮ ਨਹੀਂ ਆ। ਜਿੰਨਾ ਮੀਂਹ ਪੈਣਾ ਉਹ ਸਾਰਾ ਪਾਣੀ ਅੰਦਰ ਆਉਣਾ ਹੀ ਆਉਣਾ। ਹੁਣ ਉਧਰੋਂ ਵੀ ਪਾਣੀ ਆ ਰਿਹਾ ਤੇ ਡੈਮ ਚੋਂ ਵੀ ਪਾਣੀ ਆ ਰਿਹਾ, ਤੇ ਡੈਮ ਚੋਂ ਪਹਿਲਾਂ ਛੱਡ ਕੇ ਅੱਗੇ ਰਿਲੀਜ਼ ਕਰ ਲੈਂਦੇ, ਰੌਲਾ ਹੀ ਕੋਈ ਨਹੀਂ ਸੀ। ਅੱਜ ਵੀ ਤਾਂ 2 ਲੱਖ ਆ ਕੇ ਬਾਹਰ ਜਾ ਰਿਹਾ ਨਾ। ਹੁਣ ਹੋ ਕੀ ਰਿਹਾ, ਸਾਡੇ ਜ਼ਿਮੀਂਦਾਰਾਂ ਨੂੰ ਤੇ ਰੋਜ਼ ਪਤਾ ਲੱਗਦਾ ਵੀ ਸਾਡਾ ਦਰਿਆ 4 ਇੰਚ ਵਧਿਆ ਜਾਂ ਅੱਧਾ ਫੁੱਟ ਵਧਿਆ ਜਾਂ ਘਟਿਆ। ਮਾਰਕਰ ਲਾਏ ਆ ਜ਼ਿਮੀਂਦਾਰਾਂ ਨੇ। ਹੁਣ ਅੱਧੇ ਘੰਟੇ 'ਚ ਮੈਨੂੰ ਇਹਨਾਂ ਨੇ ਦੱਸਿਆ ਵੀ ਅੱਧਾ ਫੁੱਟ ਵੱਧ ਚੁੱਕਿਆ। ਕਿਉਂ? ਕਿਉਂਕਿ ਪਿੱਛੇ ਮਾਧੋਪੁਰ ਮੈਨੂੰ ਪਤਾ ਲੱਗਿਆ ਵੀ ਡੈਮ ਕੋ ਪੁਲ ਟੁੱਟ ਗਿਆ ਆ, ਉਹਦਾ ਵੀ ਪਾਣੀ ਸਾਰਾ ਇੱਧਰ ਆ ਰਿਹਾ, ਰਾਵੀ ਦਾ ਵੀ ਪਾਣੀ ਘੁੰਮ ਫਿਰ ਕੇ ਆ ਰਿਹਾ ਕੁਛ। ਸੋ ਇਹ ਸਾਰਾ ਮੈਨ ਮੇਡ ਸਿਸਟਮ ਹੈ, ਇਹ ਕੋਈ ਕੁਦਰਤ ਨਹੀਂ, ਸਿਰਫ ਮੈਨ ਮੇਡ। ਅੱਜ ਵੀ ਤਾਂ 2 ਲੱਖ ਕਿਊਸਿਕ ਪਾਣੀ ਬਾਹਰ ਜਾ ਰਿਹਾ। ਜੇ ਉਦਣ ਜਿੰਨਾ ਆਉਂਦੇ ਸੀ ਉਦਣ ਓਨਾ ਕੱਢਦੇ ਹੋ, ਤੁਸੀਂ ਡਾਟਾ ਕਢਾ ਲਓ ਪਿਛਲੇ 15-20 ਦਿਨਾਂ ਦਾ, ਮੈਂ ਦੇ ਤੁਹਾਨੂੰ ਡਾਟਾ, ਤੇ ਉਹ ਡਾਟੇ ਨੂੰ ਐਨਾਲਾਈਜ਼ ਕਰਕੇ ਸਰਕਾਰ ਨੂੰ ਇਹ ਪੁੱਛੋ ਜਿਹੜਾ ਪਿੱਛੋਂ ਪਾਣੀ ਆਇਆ ਕੱਢਿਆ ਕਿਉਂ ਨਹੀਂ। ਬਸ ਇੱਕ ਸਵਾਲ, ਉਹਦਾ ਸਰਕਾਰ ਜਵਾਬ ਦੇ ਦੇਵੇ।
ਬਸ ਉਹ ਸਾਨੂੰ ਇੰਟਰਵਿਊ ਦੇਣ ਲੱਗ ਜਾਣ ਇੱਕ ਵਾਰੀ ਸਰਕਾਰ ਵਾਲੇ, ਕਿਉਂਕਿ ਜਿਹੜਾ ਉਹਨਾਂ ਨੇ ਰੋਕਿਆ ਵਾ ਸਾਨੂੰ ਵੀ ਤੁਹਾਨੂੰ ਤਾਂ ਅਸੀਂ ਕਦੇ ਵੀ ਗੱਲ ਹੀ ਨਹੀਂ ਕਰਨੀ, ਉਹ ਕਰੇ ਤਾਂ ਮੈਂ ਜ਼ਰੂਰ ਪੁੱਛੂੰਗਾ।
ਮੈਂ ਤਾਂ ਸਰਕਾਰ ਨੂੰ ਹੋਰ ਇੱਕ ਹੱਲ ਕੱਢਿਆ ਸੀ, ਦੱਸਿਆ ਵੀ ਸੀ, ਵਿਧਾਨ ਸਭਾ 'ਚ ਵੀ ਹਮੇਸ਼ਾ ਮੁੱਦਾ ਚੁੱਕਿਆ ਤੇ ਫਲੋਰ ਆਫ the house ਤੇ ਮੰਤਰੀ ਜੀ ਨੇ ਮੇਰੇ ਸਵਾਲ ਦਾ ਵਿਧਾਨ ਸਭਾ ਜਵਾਬ ਦਿੱਤਾ ਸੀ ਕਿ ਜੇ ਲੋਕ ਜ਼ਮੀਨ ਦੇ ਦੇਣਗੇ ਤੇ ਅਸੀਂ ਉੱਥੇ ਪੱਕਾ ਬੰਨ ਬਣਾ ਦਿਆਂਗੇ। ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਜੀ ਮੇਰੇ ਇਲਾਕੇ 'ਚ ਲੋਕਾਂ ਨੇ ਜ਼ਮੀਨ ਆਲਰੇਡੀ ਬੰਨਾਂ 'ਚ ਦਿੱਤੀ ਹੋਈ ਆ, ਬੰਦੇ ਜ਼ਿਮੀਂਦਾਰ ਬੈਠੇ ਆ, ਜ਼ਮੀਨ ਦੇਣ ਨੂੰ ਤਿਆਰ ਆ, ਤੁਸੀਂ ਬੰਨ ਬਣਾਓ। ਗੱਲ ਇਹ ਆ ਨਵਨੀਤ ਜੀ, ਦਰਿਆ ਤਾਂ ਹੈਗਾ ਉਹ ਜਿਹੜੀ ਬਹਿ ਕੇ ਉਹ ਤੋਂ ਵੀ ਪਿੱਛੇ, ਠੀਕ ਹੈ ਨਾ, ਬੰਨ ਤੁਹਾਡਾ 3 ਕਿਲੋਮੀਟਰ ਇੱਧਰ ਨੂੰ ਪੱਕਾ ਬੰਨ।
ਠੀਕ ਹੈ ਜੀ, ਪੱਕਾ ਬੰਨ੍ਹ ਹੈ ਜਿਹੜਾ
ਭਾਈ ਜਿਹੜੇ ਬੰਦੇ 3 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈਗੇ ਆ, ਤੁਸੀਂ ਆਪਦੀ ਹੱਦ ਤੇ ਆਪਦੀ ਬਾਉਂਡਰੀ ਬਣਾਓ ਨਾ, ਤੇ ਆਪਦੇ ਦਰਿਆ ਦਾ ਐਨਾਲਾਈਜ਼ ਕਰੋ, ਚੈਨਲਾਈਜ਼ ਕਰੋ ਇਹਨੂੰ ਕਿ ਵੀ ਇਹ ਚੋਂ ਪਾਣੀ ਕਿੰਨਾ ਨਿਕਲ ਸਕਦਾ, ਤੇ ਦਰਿਆਵਾਂ ਦੀ ਸਿਰਫ ਚੈਨਲਾਈਜੇਸ਼ਨ ਹੋਣ ਦੀ ਲੋੜ ਹੈ, ਇਹੀ ਹੱਲ ਹੈ ਇਹਦਾ।
ਇਹ ਤਾਂ ਸਰਕਾਰ ਦੇ ਹੋ ਗਏ, ਪਰ ਜਿਹੜੇ ਹੁਣ ਐਫਰਟ ਹੋ ਰਹੇ ਆ ਇਸ ਵੇਲੇ, ਮਤਲਬ ਮੈਨੂੰ ਤਾਂ ਵੀ ਠੀਕ ਆ, ਸਰਕਾਰ ਦੇ ਕੰਮ ਨੂੰ ਉਡੀਕਣ ਤੋਂ ਪਹਿਲਾਂ ਹੀ ਜਿਹੜੇ ਲੋਕਾਂ ਦੇ ਰੈਸਕਿਊ ਹੋ ਰਹੇ ਆ, ਇਹ ਕੰਮਾਂ ਬਾਰੇ ਥੋੜਾ ਦੱਸੋ।
ਵੇਖੋ, ਇਹ ਜ਼ਿੰਮੇਵਾਰੀ ਬਣਦੀ ਆ ਮੇਰੀ, ਇਲਾਕਾ ਮੇਰਾ, ਬੰਦੇ ਮੇਰੇ ਪ੍ਰੇਮ ਕਰਦੇ ਆ, ਤੇ ਜੇ ਮੇਰੇ ਇਲਾਕੇ ਨੂੰ ਕੋਈ ਤਕਲੀਫ ਆਈ ਆ ਨਾ ਤਾਂ ਤਕਲੀਫ ਮੇਰੀ ਆ। ਸੋ ਮੇਰੀ ਡਿਊਟੀ ਬਣਦੀ ਆ ਹਰੇਕ ਬੰਦੇ ਨੂੰ ਰੈਸਕਿਊ ਕਰਨਾ, ਉਹਦੇ ਨਾਲ ਨਾਲ ਜਿਹੜੀਆਂ ਵੀ ਲੋੜਵੰਦ ਚੀਜ਼ਾਂ ਹੈਗੀਆਂ ਉਹ ਪ੍ਰੋਵਾਈਡ ਕਰਾਉਣੀਆਂ। ਅੱਜ ਦੀ ਮੇਨ ਚੀਜ਼ ਹੈਗੀ ਆ ਵੀ ਅਸੀਂ ਆਪਣੇ ਜੀਆਂ ਦਾ ਬਚਾਅ ਕਰ ਲਈਏ। ਵੇਖੋ, ਜ਼ਿਮੀਂਦਾਰ ਦੀ ਫਸਲ ਦਾ ਬਹੁਤ ਭਾਰੀ ਨੁਕਸਾਨ ਹੋਇਆ। ਪਹਿਲਾਂ 23 ਚ ਹੋਇਆ, ਝੋਨਾ ਮਰ ਗਿਆ, 24 ਠੀਕ ਲੰਘਿਆ, 25 ਫੇਰ ਮਰ ਗਿਆ। ਨਾ ਪਿਛਲੀ ਵਾਰ ਸਾਨੂੰ ਮੁਆਵਜ਼ਾ ਮਿਲਿਆ ਤੇ ਐਤਕੀ ਦੇਖੋ ਕੀ ਬਣਦਾ। 70,000 ਦਾ ਝੋਨਾ ਤੇ ਸਰਕਾਰ ਕਹੇ 6800 ਰੁਪਇਆ ਲੈ ਲਓ, ਨਲਾਇਕੀ ਸਰਕਾਰ ਦੀ। ਉਹਨਾਂ ਅਫਸਰਾਂ ਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਆ। ਸ਼ਾਇਦ ਮੰਤਰੀ ਸਾਹਿਬ ਨੂੰ ਪੂਰਾ ਨਾ ਪਤਾ ਹੋਵੇ, ਮੁੱਖ ਮੰਤਰੀ ਨੂੰ ਨਾ ਪਤਾ ਹੋਵੇ, ਪਰ ਭਾਈ ਜਿਹੜੇ ਚੀਫ ਇੰਜੀਨੀਅਰ ਹੈ ਤੁਹਾਡੇ, ਉਹਨਾਂ ਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ। ਜਿਹੜੇ ਸੈਕਟਰੀ ਆ ਉਹਨਾਂ ਨੂੰ ਪੁੱਛੋ ਤੇ ਸਹੀ ਵੀ ਰਾਣਾ ਇਹ ਸਵਾਲ ਕਰ ਰਿਹਾ, ਇਹਦਾ ਜਵਾਬ ਦੱਸੋ, ਕਿਉਂ ਨਹੀਂ ਪਾਣੀ ਛੱਡਿਆ? ਸੋ ਆਹ ਫੈਕਟ ਆ।
ਹਾਂ ਸਰਪਾਲ ਜੀ, ਆਜੋ ਮਾੜਾ ਜਿਹਾ ਉਰੇ ਆਜੋ, ਇੱਧਰ ਨੂੰ ਆਜੋ। ਹੁਣ ਮੈਂ ਤੁਹਾਨੂੰ ਤਾਂ ਸਪੈਸ਼ਲ ਸਮਾਂ ਦੇਣਾ ਚਾਹੁੰਦਾ ਕਿ ਮੈਂ ਤੁਹਾਨੂੰ ਦੋ ਵਾਰੀ ਦੇਖਿਆ ਸੇਵਾ ਦੇ ਕੰਮ 'ਚ ਤੁਸੀਂ ਵੀ ਅੱਗੇ ਰਹਿੰਦੇ ਹੋ। ਇਹ ਬੇੜੇ ਨੂੰ ਮਤਲਬ ਇਹਦਾ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਜਿਹੜਾ ਤੁਸੀਂ ਬਣਾਇਆ। ਮੈਂ ਧੰਨਵਾਦ ਕਰ ਦਿੰਦਾ ਇੱਕ ਤਾਂ ਪਹਿਲਾਂ ਤਾਂ ਤੁਹਾਡਾ, ਹਨਾ।
ਠੀਕ ਹੈ ਜੀ,
ਤੇ ਕਿਵੇਂ ਰਿਹਾ ਇਹ ਸਾਰਾ ਐਕਸਪੀਰੀਅੰਸ ਇਹਨੂੰ ਬਣਾਉਣਾ ਜਾਂ ਇਹਨੂੰ ਕਰਨਾ?
ਦੇਖੋ, ਐਕਸਪੀਰੀਅੰਸ ਜਹਾਜ਼ ਜਿੱਡਾ ਮਰਜ਼ੀ ਵੱਡਾ ਬਣਾ ਲਈਏ, ਪਰ ਜੇ ਪਾਇਲਟ ਨਾ ਠੀਕ ਹੋਵੇ ਨਾ ਤਾਂ।
ਪਾਇਲਟ ਦਾ ਤੁਹਾਡਾ ਇਹ ਆ ਭਾਈ,
ਇਹ ਪਾਇਲਟ ਇਹ ਦੋ ਭਰਾ ਹੈਗੇ ਆ, ਇਹਨਾਂ ਦੀ ਬਦੌਲਤ ਬੇੜਾ ਚੱਲ ਰਿਹਾ ਵਾ।
ਅੱਛਾ,
ਬਾਕੀ ਇਹ ਸੋਚ ਇੰਦਰ ਪ੍ਰਤਾਪ ਜੀ ਦੀ ਸੀਗੀ ਕਿ ਕੋਈ ਚੀਜ਼ ਪਿਛਲੇ 23 ਦੇ ਵਿੱਚ ਕਿ ਕੋਈ ਚੀਜ਼ ਇਹੋ ਜਿਹੀ ਬਣਾਈਏ, ਕਿ ਕਹਿੰਦੇ ਕਿ ਸਲਾਹ ਕੀਤੀ ਕਿ ਭਾਜੀ ਕਿ ਜਿਹੜੀ ਮਲਟੀਪਰਪਜ਼ ਜੀ ਕੰਮ ਆਵੇ, ਤੇ ਫਿਰ ਇਹਨਾਂ ਨੇ ਬਹਿ ਕੇ ਨਾਲ ਉੱਥੇ ਫੈਕਟਰੀ ਬੈਠੇ ਰਹਿੰਦੇ ਸੀਗੇ, ਡਿਜ਼ਾਈਨ ਕਰਕੇ ਆਪ ਹੀ ਨਾਲ ਤਿਆਰ ਕਰਵਾਇਆ। ਤੇ ਹੁਣ ਇਹਦੇ 'ਚ 10 ਕੁ ਟਨ ਹੈਗਾ। ਕਿ ਇਹਨਾਂ ਦੀ ਸੋਚ ਇਹ ਸੀਗੀ ਜਿਹੜੇ 10-10 ਟਨ ਦੇ ਬੈਗ ਦੋ ਇਹਦੇ ਉੱਤੇ ਆ ਜਾਣ ਤੇ ਆਪਾਂ ਇਹਦੇ ਵਿੱਚੋਂ ਸੁੱਟ ਦਈਏ ਜਿੱਥੇ ਦਰਿਆ ਦੇ ਬੰਨ੍ਹ ਹੈਗਾ ਵਾ।
ਠੀਕ ਹੈ, ਪਹਿਲਾਂ ਦਰਿਆ 'ਚ ਬੰਨ੍ਹ ਮਾਰਨ ਵਾਸਤੇ ਕ੍ਰੀਏਟ ਕਰਿਆ ਸੀ।
ਹਾਂ, ਬੰਨ੍ਹ ਮਾਰਨ ਵਾਸਤੇ ਕੀਤਾ ਸੀਗਾ।
ਓਕੇ।
ਤੇ ਫਿਰ ਅਸੀਂ ਚੈੱਕ ਕੀਤਾ, ਕਿਸੇ ਤੇ ਪੋਕਲੇਨਾਂ ਵੀ ਲੱਦ ਲਈਆਂ, ਇਹਨੂੰ ਕੁਛ ਨਹੀਂ ਹੋਇਆ। ਕੁਦਰਤੀ ਹੁੰਦਾ ਜਿੱਦਾਂ ਕਿ ਚੀਜ਼ ਬਣ ਜਾਂਦੀ ਰੱਬੀ ਕਿ ਸਾਡੀ ਸੋਚ ਤੋਂ ਵਧੀਆ ਬਣ ਗਈ।
ਹਾਂ ਹਾਂ। ਕਿੰਨੇ ਕ ਜਾਨਵਰ ਲੋਕਾਂ ਦੇ ਹਜੇ ਘਰਾਂ 'ਚ ਖੜੇ ਆ ਜਿਹੜੇ ਤੁਹਾਡੇ ਲਿਆਉਣ ਵਾਲੇ ਆ, ਜਿਹਦੇ ਲਈ ਤੁਹਾਨੂੰ ਕਾਲ ਆ ਰਹੇ ਆ ਲੋਕਾਂ ਦੇ?
ਬਿਲਕੁਲ ਜੀ, ਜਦੋਂ ਦਾ ਆ ਸ਼ਿਪ ਅਸੀਂ ਅੱਜ ਸਵੇਰ ਦਾ ਇਹਨੂੰ, ਕੱਲ ਸਾਡਾ ਥੋੜਾ ਜਿਹਾ ਬਾਰਿਸ਼ ਦੇ ਕਰਕੇ ਇੱਕ ਕਿਸ਼ਤੀ ਡੁੱਬ ਗਈ ਸੀ, ਉਹ ਕਿਸ਼ਤੀ ਮਾੜੀ ਹੋਣ ਦਾ ਕਰਕੇ ਮੈਂ ਲਗਾਤਾਰ ਫੋਨ ਵੱਜ ਰਿਹਾ ਵਾ। ਇੱਕ ਫੋਨ ਸੁਣਿਆ, ਉਹਨਾਂ ਨੂੰ ਦੱਸਿਆ ਵੀ ਆ ਉਹਦੇ ਸਾਡਾ ਨੰਬਰ ਲਾ ਲਓ। ਵੇਖੋ, ਨੰਬਰ ਉੱਥੇ ਹੁੰਦੇ ਆ, ਕੋਈ ਆਪਾਂ ਜਾਣਾ ਵਾ ਕਿਸੇ ਏਜੰਟ ਕੋਲ, ਹੋਰ ਜਿਹੜੀਆਂ ਇਹੋ ਜਿਹੀਆਂ ਕੋਈ ਚੀਜ਼ਾਂ, ਆਪਾਂ ਡਾਕਟਰਾਂ ਕੋਲ ਜਾਣਾ ਵੀ ਨੰਬਰ ਲੈਂਦੇ ਆ ਅਸੀਂ ਨੰਬਰ। ਅਸੀਂ ਤੇ ਸੇਵਾ ਦੀ ਭਾਵਨਾ ਵਾਲੇ ਕੰਮ ਕਰ ਰਹੇ, ਅਸੀਂ ਰਾਤ ਤੱਕ ਵੀ ਕਰਾਂਗੇ, ਪਰ ਲੋਕ ਇਹ ਕਹਿ ਰਹੇ ਵੀ ਸਾਡਾ ਖਿਆਲ ਰੱਖਿਓ, ਨੰਬਰ ਫਿਰ ਸਾਨੂੰ ਦੱਸ ਦਿਓ, ਕੱਢ ਚਾਹੇ ਜਦੋਂ ਮਰਜ਼ੀ ਮਾਲ ਡੰਗਰ ਸਾਡਾ ਦਿਓ, ਟਰੈਕਟਰ ਵੀ ਆ, ਗੱਡੀਆਂ ਵੀ ਆ, ਸਮਾਨ ਵੀ ਆ, ਕਿਉਂਕਿ ਸਮਾਨ ਜਿਹੜਾ ਨਾ ਲੋਕਾਂ ਦਾ ਘਰਾਂ ਦਾ ਵਿੱਚ ਘਰ ਜਿਹੜੇ ਹੁਣ ਬੈਠਣੇ ਸ਼ੁਰੂ ਹੋ ਗਏ ਆ, ਬੈਠਣੇ ਸ਼ੁਰੂ ਹੋ ਗਏ, ਤਰੇੜਾਂ ਪਾਟਣੀਆਂ ਸ਼ੁਰੂ ਹੋ ਗਈਆਂ, ਇਹ ਹੁਣ ਸਮਾਨ ਵੀ ਸਾਨੂੰ ਕੱਢਣਾ ਪੈਣਾ ਵਾ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ, ਤੁਸੀਂ ਸਮਾਂ। ਹਾਂ ਹਾਂ, 2 ਮਿੰਟ ਲਓ।
ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਸੇਵਾ ਤੇ ਫਰਜ਼ ਪੂਰੇ ਕਰਨ ਦੇ ਵਿੱਚ ਫਰਕ ਹੁੰਦਾ ਵਾ।
ਹਾਂ ਹਾਂ
ਸੇਵਾ ਦੇ ਵਿੱਚ ਕਈ ਵਾਰੀ ਬੰਦਾ ਨਾ ਆਪ ਮੁਹਾਰੇ ਇੱਕ ਹੱਦਾ ਬੰਨੇ ਟੱਪ ਜਾਂਦਾ ਵਾ।
ਹਾਂ
ਜਿੱਦਾਂ ਇੱਥੇ ਪੱਠੇ ਹੈਗੇ ਆ, ਚੋਕਰ ਪਿਆ ਵਾ ਜਾਂ ਕੁਛ ਅਨਨਸੈਸਰੀ ਪਿਆ ਵਾ, ਉਹ ਸੇਵਾ ਵਾ। ਜਿਹੜਾ ਫਰਜ਼ ਹੈਗੇ ਆਹ ਵਾ ਕਿ ਆਪਾਂ ਲੋਕਾਂ ਨੂੰ ਰੈਸਕਿਊ ਕਿੱਦਾਂ ਕਰਨਾ ਹੈਗਾ, ਇਹ ਸਾਰਿਆਂ ਤੱਕ ਮੈਸੇਜ ਪਹੁੰਚਣਾ ਚਾਹੀਦਾ ਹੈਗਾ।
ਤੇ ਮੇਰੀ ਆਖਿਰ 'ਚ ਇੱਕ ਬੇਨਤੀ ਆ ਵੀ ਭਾਈ ਸਾਡੇ ਪਾਸੇ ਵਾਲਿਓ, ਜਿਹੜੇ ਵੀ ਤੁਸੀਂ ਇਹ ਸੇਵਾ ਲੈ ਕੇ ਤੁਰਦੇ ਹੋ, ਪਹਿਲਾਂ ਕੁਛ ਕੁ ਬੰਦਿਆਂ ਦੇ ਨਾਲ ਉਸ ਏਰੀਏ ਦੇ ਨਾਲ ਤਾਲਮੇਲ ਕਰ ਲਓ ਕਿ ਉੱਥੇ ਚਾਹੀਦਾ ਕੀ ਆ। ਜਿਹੜੀ ਚੀਜ਼ ਆਪਣੇ ਕੋਲੇ ਵਾਧੂ ਆ ਉਹੀ ਲਿਆਉਣੀ ਨਹੀਂ ਚਾਹੀਦੀ, ਜਿਹਦੀ ਅਗਲੇ ਨੂੰ ਲੋੜ ਆ ਉਹਦਾ ਵੀ ਥੋੜਾ ਜਿਹਾ ਖਿਆਲ ਰੱਖੋ ਤਾਂ ਬਾਈ ਚੰਗੀ ਗੱਲ ਆ। ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।